SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ। ਹਾਲੇ ludhiana ਵਾਲੀਆਂ ਜਿਹੜੀਆਂ ਜ਼ਿਮਨੀ ਚੋਣਾਂ ਨੇ ਉਹਦੇ ਬਾਰੇ ਚ ਡੇਟ ਦਾ ਮੈਨੂੰ ਲੱਗਦਾ ਕਿ ਐਲਾਨ ਨਹੀਂ ਹੋਇਆ, ਪਰ ਉਧਰ ਉਮੀਦਵਾਰ ਤੇ ਉਮੀਦਵਾਰ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਐਲਾਨ ਰਹੀਆਂ ਨੇ। ParupkarSinghGhuman Akali Dal ਦੇ ਉਮੀਦਵਾਰ ਹੋਣਗੇ ਜੀ?
ਬਿਲਕੁਲ ਜੀ ਬਿਲਕੁਲ। ਪਹਿਲੀ ਗੱਲ ਤਾਂ ਇਹ ਵੀ ਇਹਨਾਂ ਚੋਣਾਂ ਦਾ ਐਲਾਨ ਹਾਲੇ ਤੱਕ ਨਹੀਂ ਹੋਇਆ, ਜਿਵੇਂ ਕਿ ਤੁਸੀਂ ਆਪ ਹੀ ਗੱਲ ਕੀਤੀ ਆ। ਦੂਜੀ ਗੱਲ ਇਹ ਹੈ ਵੀ ਇਹਨਾਂ ਚੋਣਾਂ ਦਾ ਐਲਾਨ ਹੋਣ ਤੋਂ ਪਹਿਲਾਂ ਹੀ ਤਿਆਰੀਆਂ ਸਾਰੀਆਂ ਸਿਆਸੀ ਪਾਰਟੀਆਂ ਨੇ ਇਉਂ ਖਿੱਚੀਆਂ ਵੀ ਜਿਵੇਂ ਜ਼ਿੰਦਗੀ ਦੀਆਂ ਇਹ ਆਖਰੀ ਚੋਣਾਂ ਹੋਣ। ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਅਰੋੜਾ ਸਾਹਿਬ ਨੂੰ ਉਮੀਦਵਾਰ ਐਲਾਨਿਆ, ਜਿਹੜੇ ਕਿ ਰਾਜ ਸਭਾ ਦੇ ਮੈਂਬਰ ਆ। ਉਹਨਾਂ ਨੂੰ ਰਾਜ ਸਭਾ ਦੀ ਮੈਂਬਰੀ ਤੋਂ ਅਸਤੀਫਾ ਦੇਣਾ ਪਊਗਾ ਜੇ ਉਹ ਜਿੱਤ ਜਾਂਦੇ ਆ, ਤੇ ਕਹਿੰਦੇ ਵੀ ਉਹਨਾਂ ਦੇ ਚੋਣ ਲੜਨ ਤੋਂ ਪਹਿਲਾਂ ਹੀ ਸ਼ਾਇਦ ਮੰਤਰੀ ਮੰਡਲ 'ਚ ਸ਼ਾਮਲ ਕਰ ਲਿਆ ਜਾਵੇ। ਇੱਥੋਂ ਪਤਾ ਲੱਗਦਾ ਵੀ ਆਮ ਆਦਮੀ ਪਾਰਟੀ ਇਸ ਸੀਟ ਦੇ ਉੱਤੇ ਟੇਕ ਕਿੰਨੀ ਲਾਈ ਬੈਠੀ ਆ। ਦੂਜੀ ਗੱਲ ਇਹ ਜੀ ਕਿ Bharat ਭੂਸ਼ਣ ਆਸ਼ੂ ਨੂੰ ਕਾਂਗਰਸ ਨੇ ਆਪਦਾ ਉਮੀਦਵਾਰ ਕੁਝ ਕੁ ਦਿਨ ਪਹਿਲਾਂ ਐਲਾਨਤਾ ਸੀ। ਆਸ਼ੂ ਹੋਰੀ ਹੀ 2022 ਦੇ ਵਿੱਚ ਹਾਰੇ ਸੀ ਗੁਰਪ੍ਰੀਤ ਗੋਗੀ ਦੇ ਕੋਲੋਂ, ਤੇ ਗੁਰਪ੍ਰੀਤ ਗੋਗੀ ਦੀ ਮੌਤ ਦੇ ਕਰਕੇ ਸੀਟ ਖਾਲੀ ਹੋਈ ਹੈ, ਜਿਹਦੇ ਕਰਕੇ ਜ਼ਿਮਨੀ ਚੋਣ ਹੋਣੀ ਆ। ਆਸ਼ੂ ਹੋਰੀ ਕਹਿੰਦੇ ਜੀ ਕਾਂਗਰਸ ਇਹ ਗੱਲ ਕਹਿੰਦੀ ਵੀ ਸੀਟ ਅਸੀਂ ਜਿੱਤਾਂਗੇ। ਹੁਣ ਅੱਜ ਅਕਾਲੀ ਦਲ ਦੇ ਵੱਲੋਂ ਵੀ ਉਮੀਦਵਾਰ ਐਲਾਨ ਦਿੱਤਾ ਗਿਆ। ਅਕਾਲੀ ਦਲ ਦੇ ਵੱਲੋਂ ਪਰਉਪਕਾਰ ਸਿੰਘ ਘੁੰਮਣ ਨੂੰ ਉਮੀਦਵਾਰ ਐਲਾਨਿਆ ਗਿਆ। ਪਰਉਪਕਾਰ ਸਿੰਘ ਘੁੰਮਣ ਕੌਣ ਆ? ਇਹ ਹੈਗੇ ਜੀ ਸੀਨੀਅਰ ਵਕੀਲ, ludhiana ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਵੀ ਆ, ਅਕਾਲੀ ਦਲ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਵੀ ਆ। ਸੋ ਇਸ ਕਰਕੇ ਇਹਨਾਂ ਨੂੰ ਐਲਾਨ ਦਿੱਤਾ ਗਿਆ। ਮੈਨੂੰ ਲੰਘੇ ਕੱਲ੍ਹ ਇੱਕ ਸੱਜਣ ਨੇ ਪੁੱਛਿਆ, ਕਹਿੰਦੇ ਜੀ ਘੁੰਮਣ ਸਾਹਿਬ ਦਾ ਕੀ ਬਣੂਗਾ? ਮੈਂ ਕਿਹਾ ਦੇਖੋ ਮੈਨੂੰ ਨਹੀਂ ਪਤਾ ਕੀ ਬਣੂਗਾ, ਪਰ ਮੈਨੂੰ ਲੱਗਦਾ ਵੀ ਜ਼ਮਾਨਤ ਬਚਣੀ ਬਹੁਤ ਔਖੀ ਆ। ਕਹਿੰਦਾ ਕਿਉਂ? ਮੈਂ ਕਿਹਾ ਇੱਕ ਤਾਂ ਸੀਟ ਸ਼ਹਿਰੀ ਆ, ਇਹ ਸੀਟ ਆ ਜਿਹੜੀ ਪੇਂਡੂ ਖੇਤਰ ਦੀ ਨਹੀਂ ਆ, ਤੇ ਅਕਾਲੀ ਦਲ ਦਾ ਪ੍ਰਭਾਵ ਸ਼ਹਿਰੀ ਖੇਤਰ ਦੇ ਵਿੱਚ ਭੋਰਾ ਵੀ ਨਹੀਂ, ਹੁਣ ਤਾਂ ਚਲੋ ਪੇਂਡੂ ਦੇ ਵਿੱਚ ਵੀ ਘਟ ਗਿਆ। ਇਸ ਸੀਟ ਦੇ ਉੱਤੇ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ, ਕਾਂਗਰਸ ਤੇ ਬੀਜੇਪੀ ਦਾ ਹੋਣਾ। ਬੀਜੇਪੀ ਦਾ ਤਾਂ ਕਰਕੇ ਹੋਣਾ ਕਿਉਂਕਿ ਸ਼ਹਿਰੀ ਸੀਟ ਆ, ਇਸ ਕਰਕੇ ਉਹਨਾਂ ਨੇ ਪੂਰਾ ਜ਼ੋਰ ਇੱਥੇ ਲਾਉਣਾ। ਸ਼ਹਿਰੀ ਖੇਤਰ ਦੀ ਵੋਟ ਦੁਕਾਨਦਾਰਾਂ ਦੀ, ਵਪਾਰੀਆਂ ਦੀ, ਕਾਰੋਬਾਰੀਆਂ ਦੀ ਆਮ ਤੌਰ ਦੇ ਉੱਤੇ ਕਮਲ ਦੇ ਫੁੱਲ ਨਾਲ ਜੁੜੀ ਹੁੰਦੀ ਆ। ਪਰ ਵੇਹਨੇ ਭਾਈ ਅਕਾਲੀ ਦਲ ਦਾ ਕੀ ਬਣਦਾ। ਅਕਾਲੀ ਦਲ ਦੇ ਧੜੇ ਨਾਰਾਜ਼ ਵੀ ਆ। ਅਕਾਲੀ ਦਲ ਦੇ ਵੱਖ-ਵੱਖ ਧੜਿਆਂ ਦੇ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਭਾਈ ਇਸ ਵੇਲੇ ਸਾਡਾ ਅਕਾਲੀ ਦਲ ਸਹੀ ਆ, ਇਹ ਅਕਾਲੀ ਦਲ ਸਹੀ ਹੈ ਹੀ ਨਹੀਂ। ਪਰ ਅਕਾਲੀ ਦਲ ਬਾਦਲ ਗਰੁੱਪ ਦੇ ਵੱਲੋਂ ਪਰਉਪਕਾਰ ਸਿੰਘ ਘੁੰਮਣ ਨੂੰ ਆਪਦਾ ਉਮੀਦਵਾਰ ਐਲਾਨ ਦਿੱਤਾ ਗਿਆ। ਉਹਨਾਂ ਨੇ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਹਾਂ, ਸੁਖਬੀਰ ਸਿੰਘ ਬਾਦਲ 5 ਮਹੀਨਿਆਂ ਬਾਅਦ ਮੁੜ ਕੇ ਪ੍ਰਧਾਨ ਬਣੇ ਆ। ਉਹਨਾਂ ਦੀ ਪ੍ਰਧਾਨਗੀ ਤੋਂ ਬਾਅਦ ਇਹ ਪਹਿਲੀ ਚੋਣ ਆ, ਦੁਬਾਰਾ ਪ੍ਰਧਾਨਗੀ ਤੋਂ ਬਾਅਦ ਇਹ ਪਹਿਲੀ ਚੋਣ ਆ। ਇਸ ਚੋਣ ਦੇ ਵਿੱਚ ਕਿੰਨੀ ਕੁ ਸਫਲਤਾ ਮਿਲਦੀ ਆ ਇਹ ਕੁਝ ਕਹਿ ਨਹੀਂ ਸਕਦੇ, ਪਰ ਸਾਰੀਆਂ ਸਿਆਸੀ ਪਾਰਟੀਆਂ ਇਸ ਵੇਲੇ ਚਰਚਾ ਦੇ ਵਿੱਚ ਆ, ਜ਼ੋਰਾਂ ਦੇ ਉੱਤੇ ਇਹਨਾਂ ਦਾ ਕੰਮ ਹੈਗਾ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਉਧਰ ਦੂਸਰੇ ਬੰਨੇ ਇੱਕ ਜਿਹੜਾ ਉਹ ਮੁੱਦਾ ਜਿਹਦੇ ਬਾਬਤ ਪਹਿਲਾਂ ਤਾਂ ਹਰ ਕੋਈ ਗੱਲ ਕਰਦਾ ਸੀ, ਪਰ ਹੌਲੀ-ਹੌਲੀ ਪੰਜਾਬੀਆਂ ਦਾ ਜਿਵੇਂ ਸੁਭਾਅ ਹੈ ਕਿ ਉਹਨਾਂ ਨੇ ਉਸ ਮੁੱਦੇ ਨੂੰ ਵਿਸਾਰ ਦਿੱਤਾ, ਉਹ ਮੁੱਦੇ ਦੇ ਬਾਬਤ ਗੱਲ ਕਰਦੇ ਹਾਂ ਜੀ। ਮੈਂ ਬਹਿਬਲ ਕਲਾਂ ਗੋਲੀकांਡ ਦੀ ਗੱਲ ਕਰ ਰਹੀ ਹਾਂ। ਸੁਪਰੀਮ ਕੋਰਟ ਦਾ ਵੱਡਾ ਫੈਸਲਾ ਆਇਆ ਇਸ ਬਾਬਤ।
ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ ਸੁਪਰੀਮ ਕੋਰਟ ਦਾ ਬਹੁਤ ਵੱਡਾ ਫੈਸਲਾ ਆਇਆ। ਸੁਪਰੀਮ ਕੋਰਟ ਦੇ ਵੱਲੋਂ ਨਾ ਪਤਾ ਲੱਗਾ ਵੀ ਇਸ ਮਸਲੇ ਦੇ ਉੱਤੇ ਤੇ ਕਹਿੰਦੇ ਵੀ ਹੁਣ ਕਾਰਵਾਈ ਕੀਤੀ ਗਈ ਆ, ਕਿਉਂਕਿ ਇਹ ਜਿਹੜਾ ਮਾਮਲਾ 2015 ਦਾ ਸੀ, 2015 ਦਾ ਇਹ ਮਾਮਲਾ, ਤੇ ਇਹ ਪਹਿਲਾਂ ਫਰੀਦਕੋਟ ਦੀ ਅਦਾਲਤ ਦੇ ਵਿੱਚ ਇਹਦੇ ਬਾਰੇ ਸੁਣਵਾਈ ਹੁੰਦੀ ਸੀ। ਇਸ ਤੋਂ ਬਾਅਦ ਇਹ ਸੁਣਵਾਈ ਹੈ ਜਿਹੜੀ ਸ਼ੁਰੂ ਹੋ ਗਈ ਜੀ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ। ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਜਿਹੜੀ ਸੁਣਵਾਈ ਹੁੰਦੀ ਆ, ਇਹਦੇ ਬਾਰੇ Punjab ਦੀ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਅਰਜ਼ੀ ਪਾਈ ਤੇ ਇਹਦੀ ਉਹ ਚਾਹੁੰਦੇ ਜੀ ਸੁਣਵਾਈ ਫਰੀਦਕੋਟ ਦੇ ਵਿੱਚ ਹੀ ਹੋਵੇ, ਪਰ ਸੁਪਰੀਮ ਕੋਰਟ ਨੇ ਲੰਘੇ ਕੱਲ੍ਹ ਦੋ ਟੁੱਕ ਗੱਲ ਕਹਿਤੀ ਹੈ ਵੀ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਹੀ ਇਹਦੀ ਸੁਣਵਾਈ ਹੋਊਗੀ ਤੇ ਇੱਥੇ ਹੀ ਹੋਣੀ ਚਾਹੀਦੀ ਆ। ਮਤਲਬ ਕਹਿਣ ਦਾ ਇਹ ਆ ਵੀ Punjab ਦੀ ਸਰਕਾਰ ਕੁਝ ਵੀ ਚਾਹੁੰਦੀ ਹੋਵੇ, ਪਰ ਜਿਹੜੀ ਸੁਪਰੀਮ ਕੋਰਟ ਆ ਉਹਦੇ ਵੱਲੋਂ ਦੋ ਟੁੱਕ ਗੱਲ ਕਹਿ ਦਿੱਤੀ ਗਈ ਹੈ ਕਿ ਭਾਈ ਇਹਦੀ ਸੁਣਵਾਈ ਉੱਥੇ ਹੀ ਹੋਣੀ ਆ। ਤੁਸੀਂ ਦੇਖੋ ਜੀ, ਹਾਲੇ ਤਾਂ ਸੁਣਵਾਈ ਇਸ ਅਦਾਲਤ ਦੇ ਵਿੱਚ ਹੋਵੇ, ਇਸ ਅਦਾਲਤ ਦੇ ਵਿੱਚ ਨਾ ਹੋਵੇ, ਇਸ ਗੱਲ ਦੀ ਚਰਚਾ ਚੱਲਦੀ ਆ। ਤੇ 2015 ਦਾ ਕੇਸ ਆ, ਜਦੋਂ ਸ਼ਾਂਤਮਈ ਤਰੀਕੇ ਦੇ ਨਾਲ ਲੋਕ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਸੀਗੇ ਤੇ ਬੇਅਦਬੀ ਦੇ ਮਾਮਲੇ ਤੇ ਪ੍ਰਦਰਸ਼ਨ ਕਰਦੇ ਸੀਗੇ ਸ਼ਾਂਤਮਈ ਤਰੀਕੇ ਦੇ ਨਾਲ, ਉਦੋਂ ਪੁਲਿਸ ਦੇ ਵੱਲੋਂ ਗੋਲੀ ਚਲਾਈ ਗਈ ਸੀ। ਬਾਅਦ ਦੇ ਵਿੱਚ ਪੁਲਿਸ ਅਣਪਛਾਤੀ ਹੈ, ਇਹ ਖਬਰਾਂ ਆਉਂਦੀਆਂ ਰਹੀਆਂ। ਪਰ ਹੁਣ ਖਬਰ ਨਵੀਂ ਆਈ ਹੈ ਭਾਈ ਕਿ ਭਾਈ ਜਿਹੜੀ Punjab ਦੀ ਸਰਕਾਰ ਚਾਹੁੰਦੀ ਵੀ ਸੁਣਵਾਈ ਫਰੀਦਕੋਟ ਦੇ ਵਿੱਚ ਹੀ ਹੋਵੇ, ਪਰ ਇਹ ਜੀ ਕਿ ਹਾਲੇ ਤੱਕ ਤਾਂ ਇਹ ਅਦਾਲਤਾਂ ਕਿਹੜੀਆਂ ਦੇ ਵਿੱਚ ਹੋਣੀ ਚਾਹੀਦੀ ਗੱਲ ਇਹੀ ਚੱਲ ਰਹੀ ਹੈ। 10 ਸਾਲ ਹੋ ਗਏ ਜੀ ਇਸ ਕੇਸ ਨੂੰ, 10 ਸਾਲ, ਤੇ ਹਾਲੇ ਤੱਕ ਗੱਲ ਕਿਸੇ ਤਣ ਪੱਤਣ ਲੱਗੀ ਨਹੀਂ। ਤੇ ਜਿਹੜੇ ਪੜਾਅ ਦੇ ਉੱਤੇ ਹਾਲੇ ਗੱਲ ਤੁਰੀ ਫਿਰਦੀ ਹੈ, ਮੈਨੂੰ ਲੱਗਦਾ ਵੀ ਗੱਲ ਛੇਤੀ ਕਿਤੇ ਤਣ ਪੱਤਣ ਲੱਗਣੀ ਵੀ ਨਹੀਂ। ਮੈਨੂੰ ਕਦੇ ਕਦੇ ਨਾ ਕੁੰਵਰ ਵਿਜੇ ਪ੍ਰਤਾਪ ਦਾ ਬਿਆਨ ਚੇਤੇ ਆਉਂਦਾ। ਉਹ ਕਹਿੰਦੇ ਜਦੋਂ ਮੇਰੀ ਨੌਕਰੀ ਛੁਡਵਾ ਕੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਲਿਆਉਣਾ ਸੀ ਤੇ ਕੇਜਰੀਵਾਲ ਸਾਹਿਬ ਹੋਰੀ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਆਪ ਤੋਂ ਸੀਨੀਅਰ ਪੁਲਿਸ ਅਧਿਕਾਰੀ हैं, आपके पास तो सभी तथ्य हैं, आपके पास तो सभी रिपोर्टें हैं ਔਰ ਆਪ ਨੇ ਹੀ ਕਾਰਵਾਈ ਕਰਨੀ ਆ। ਤੇ ਉਹ ਕਹਿੰਦੇ ਜੀ ਮੈਂ ਤਾਂ ਉਹਨਾਂ ਨਾਲ ਉਡੀਕੀ ਜਾਂਦਾ, ਬਾਅਦ ਦੇ ਵਿੱਚ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ, ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ ਵੀ ਕਾਰਵਾਈ ਕਿਵੇਂ ਕਰਨੀ ਆ। ਉਹ ਕਹਿੰਦੇ ਜੀ ਕਿ ਮੈਂ ਤਾਂ ਹੈਰਾਨ ਵੀ ਆ ਤੇ ਪਰੇਸ਼ਾਨ ਵੀ ਆ। ਤੇ ਆਪਾਂ ਜਾਣਦੇ ਵੀ ਸਿਆਸਤ ਦੇ ਵਿੱਚ ਨੁਕਰੇ ਲਾਏ ਹੋਏ ਇਸ ਵੇਲੇ ਕੁੰਵਰ ਵਿਜੇ ਪ੍ਰਤਾਪ ਹੋਰੀ।
ਜੀ ਬਿਲਕੁਲ। ਟਹਿਣਾ ਸਾਹਿਬ, ਆਪਾਂ ਕੱਲ ਵੀ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਈ ਸੀ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਗੁੰਮਸ਼ੁਦਗੀ ਦੇ ਪੋਸਟਰ ਲੱਗ ਗਏ jalandhar ਦੇ ਵਿੱਚ, ਪਰ ਹੁਣ ਚੰਨੀ ਸਾਹਿਬ ਨੇ ਕਹਿੰਦੇ ਕਿ ਇਹਨਾਂ ਪੋਸਟਰਾਂ ਦੇ ਉੱਪਰ ਜਿਹੜੀ ਚੁੱਪੀ ਆ ਉਹ ਤੋੜ ਦਿੱਤੀ ਹੈ ਤੇ ਕੁਝ ਬੋਲੇ ਨਹੀਂ ਜੀ ਇਸ ਬਾਬਤ ਤੋਂ।
ਬਿਲਕੁਲ ਜੀ ਬਿਲਕੁਲ, ਚਰਨਜੀਤ ਸਿੰਘ ਚੰਨੀ ਹੈ ਜਿਹੜੇ jalandhar ਤੋਂ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਵੱਲੋਂ ਤੇ ਲੰਘੇ ਕੱਲ੍ਹ ਇਹ ਗੱਲ ਕਹੀ ਗਈ ਹੈ ਕਿ ਮੇਰੇ ਖਿਲਾਫ ਜਿਹੜੇ ਪੋਸਟਰ ਲੱਗੇ ਆ, ਉਹ ਕਹਿੰਦੇ ਜੀ ਕਿ ਇਹ ਇਸ ਕਰਕੇ ਲੱਗੇ ਕਿਉਂਕਿ ਬੀਜੇਪੀ ਦੇ ਆਗੂ ਆ ਜਿਹੜੇ ਉਹ ਸਾਡੀ ਤਰੱਕੀ ਤੋਂ, ਸਾਡੀ ਚਰਚਾ ਤੋਂ ਖੁਸ਼ ਨਹੀਂ ਹੈਗੇ। ਉਹਨਾਂ ਨੇ ਗੱਲ ਕਹੀ ਹੈ ਕਿ ਇਹ ਜਾਣਬੁੱਝ ਕੇ ਆਪਣੇ ਨਾਂ ਨੂੰ ਚਮਕਾਉਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਗਈਆਂ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਤਾਂ ਹਲਕੇ ਦੇ ਵਿੱਚ ਹੀ ਹੁੰਨਾ ਤੇ ਮੈਂ ਸਿਰਫ ਉਦੋਂ ਬਾਹਰ ਅੰਦਰ ਜਾਂਦਾ ਜਦੋਂ ਪਾਰਲੀਮੈਂਟ ਦਾ ਸੈਸ਼ਨ ਹੁੰਦਾ, ਤੇ ਇਹ ਜਾਣਬੁੱਝ ਕੇ ਕੁਝ ਕੁ ਲੋਕਾਂ ਦੇ ਵੱਲੋਂ ਸ਼ਰਾਰਤੀ ਬਿਰਤੀ ਦੇ ਤਹਿਤ ਸਭ ਕੁਝ ਕੀਤਾ ਜਾ ਰਿਹਾ।
ਕਿਉਂਕਿ ਆਪਾਂ ਕੱਲ੍ਹ ਵੀ ਖਬਰ ਸਾਂਝੀ ਕੀਤੀ ਸੀਗੀ SadeAala Radio ਦੇ ਉੱਤੇ ਕਿ ਪਰਸੋਂ ਦੀ ਖਬਰ ਆ, ਜਦੋਂ ਕਿ jalandhar ਦੀਆਂ ਵੱਖ-ਵੱਖ ਕੰਧਾਂ ਦੇ ਉੱਤੇ ਬੀਜੇਪੀ ਦੇ ਆਗੂਆਂ ਨੇ ਚਰਨਜੀਤ ਸਿੰਘ ਚੰਨੀ ਮੈਂਬਰ ਪਾਰਲੀਮੈਂਟ jalandhar ਦੀ ਗੁੰਮਸ਼ੁਦਗੀ ਦੇ ਪੋਸਟਰ ਲਾਏ ਸੀ ਤੇ ਇਹ ਗੱਲ ਕਹੀ ਸੀ ਵੀ ਜਿਹੜਾ ਇਹਨਾਂ ਨੂੰ ਲੱਭ ਕੇ ਲਿਆਊਗਾ ਤੇ ਉਹਨਾਂ ਨੂੰ ਅਸੀਂ ਵਾਜਬੀ ਇਨਾਮ ਦੇਵਾਂਗੇ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਪਖਾਨਿਆਂ ਦੀ ਮੁਰੰਮਤ ਇਹ ਸੁਰਖੀਆਂ ਦੇ ਵਿੱਚ ਹੈ, ਕਾਫੀ ਦਿਨਾਂ ਤੋਂ ਇਸ ਸਭ ਕੁਝ ਦੇ ਉੱਪਰ ਚਰਚਾ ਹੋ ਰਹੀ ਹੈ ਤੇ ਹੁਣ ਕਹਿੰਦੇ ਪਖਾਨਿਆਂ ਦੀ ਮੁਰੰਮਤ ਪੂਰੀ ਹੋਣ ਤੋਂ ਪਹਿਲਾਂ ਹੀ ਉਦਘਾਟਨ ਕਰਤਾ ਜੀ, ਇਹ ਕਿੱਥੋਂ ਦੀ ਖਬਰ ਹੈ?
ਇਹ ਜੀ ਖਬਰ ਆਈ ਹੈਗੀ ਆ ludhiana ਦੇ ਵਿੱਚ ਪਿੰਡ ਆ ਕੁੰਦਨਪੁਰੀ, ਕੁੰਦਨਪੁਰੀ ਪਿੰਡ ਦੀ ਖਬਰ ਆਈ ਆ ਵੀ ਇੱਥੇ ਨਾ ਪਖਾਨਿਆਂ ਦੇ ਉਦਘਾਟਨ ਕਰ ਦਿੱਤੇ ਗਏ ਆ। ਜਿਹੜੇ ਮਦਨ ਲਾਲ ਬੱਗਾ ਹੈਗੇ ਆ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਆ, ਉਹਨਾਂ ਦੇ ਉੱਤੇ ਦੋਸ਼ ਲੱਗਾ ਵੀ ਉਹਨਾਂ ਦੇ ਵੱਲੋਂ ਮੁਕੰਮਲਤਾ ਹੋਣ ਤੋਂ ਪਹਿਲਾਂ ਹੀ ਇਹਨਾਂ ਪਖਾਨਿਆਂ ਦਾ ਉਦਘਾਟਨ ਕਰ ਦਿੱਤਾ ਗਿਆ। ਤੇ ਅੱਜ ਆਮ ਆਦਮੀ ਪਾਰਟੀ ਦੇ ਬਾਰੇ ਲੰਘੇ ਕੱਲ੍ਹ ਵੀ ਆਮ ਆਦਮੀ ਪਾਰਟੀ ਦੇ ਬਾਰੇ ਕਾਂਗਰਸ ਦੇ ਵੱਖ-ਵੱਖ ਨੇਤਾਵਾਂ ਦੇ ਵੱਲੋਂ ਪੋਸਟਾਂ ਪਾਈਆਂ ਗਈਆਂ। ਉਹਨਾਂ ਨੇ ਕਿਹਾ ਜੀ ਕਿ ਇਹ ਹੈ ਅਸਲ ਦੇ ਵਿੱਚ Punjab ਸਰਕਾਰ ਦੀ ਸਿੱਖਿਆ ਕ੍ਰਾਂਤੀ, ਇਹ ਸਿਰਫ ਤੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਦੇ ਆ, ਪੁਰਾਣੀਆਂ ਬਣੀਆਂ ਹੋਈਆਂ ਇਮਾਰਤਾਂ ਦੇ ਉੱਤੇ ਕੂਚੀ ਫੇਰ ਕੇ ਤੇ ਉੱਤੇ ਲਿਖ ਜਾਂਦੇ ਜੀ ਕਿ ਸਿੱਖਿਆ ਕ੍ਰਾਂਤੀ ਤਹਿਤ ਤੇ ਇਹਦਾ ਉਦਘਾਟਨ ਕੀਤਾ ਗਿਆ। ਉਹ ਕਹਿੰਦੇ ਜੀ ਕਿ ਜਿਹੜੀ ਆਹ ਦੇਖੋ ਜੀ ਅੰਗਰੇਜ਼ੀ ਅਖਬਾਰਾਂ ਦੇ ਵਿੱਚ ਖਬਰ ਲੱਗੀ ਆ ਵੀ ਭਾਈ ਇਹ ਲੱਛਣ ਕਿਸ ਦੇ ਆ। ਉਹ ਕਹਿੰਦੇ ਜੀ ਕਿ ਇਹਨਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਵੀ ਭਾਈ ਅਸੀਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਮਿੱਟੀ ਪਾਈਏ, ਪਰ ਲੋਕ ਸਾਰਾ ਕੁਝ ਜਾਣਦੇ ਆ, ਇਹਨਾਂ ਦੇ ਵੱਲੋਂ ਜੋ ਕੁਝ ਕੀਤਾ ਜਾ ਰਿਹਾ ਉਹ ਨੰਗਾ ਚਿੱਟਾ ਹੈਗਾ। ਉਹਨਾਂ ਨੇ ਇਹ ਗੱਲ ਕਹੀ ਆ, ਕਾਂਗਰਸ ਦੇ ਵੱਖ-ਵੱਖ ਆਗੂਆਂ ਨੇ ਪੋਸਟਾਂ ਪਾ ਕੇ ਉਹ ਜਿਹੜੇ ਨੀਂਹ ਪੱਥਰ ਦੇ ਉਦਘਾਟਨੀ ਪੱਥਰਾਂ ਦੀਆਂ ਫੋਟੋਆਂ ਲਾ ਕੇ ਉਹ ਕਹਿੰਦੇ ਆਹ ਦੇਖੋ ਜੀ ਜਿਹੜੇ ਹਾਲੇ ਅੱਧੇ ਅਧੂਰੇ ਪਖਾਨੇ ਆ ਉਹਨਾਂ ਦੇ ਮੂਹਰੇ ਚਾਦਰਾਂ ਪਾ ਕੇ ਤੇ ਕਾਹਲੀ ਕਾਹਲੀ, ਇਹ ਕਦੇ ਪਲਸਤਰ ਨਹੀਂ ਹੋਇਆ ਹੁੰਦਾ, ਕਦੇ ਗੰਦੇ ਪਖਾਨੇ ਹੁੰਦੇ ਆ, ਕਦੇ ਕੰਧਾਂ ਡਿੱਗੀਆਂ ਹੁੰਦੀਆਂ, ਇਹਨਾਂ ਨੂੰ ਕਾਹਲੀ ਕਿੰਨੀ ਪਈ ਆ ਵੀ ਅਸੀਂ ਛੇਤੀ ਛੇਤੀ ਉਦਘਾਟਨ ਕਰ ਦਈਏ ਵੀ ਪਤਾ ਨਹੀਂ ਇਹਨਾਂ ਦੇ ਪਿੱਛੇ ਕੌਣ ਲੱਗਿਆ ਹੈਗਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਜਥੇਦਾਰ ਸਾਹਿਬ ਦੀ। ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਵੱਲੋਂ ਕਹਿੰਦੇ ਨਸ਼ੇ ਦੀ ਦਲਦਲ 'ਚ ਜਿਹੜੇ ਨੌਜਵਾਨ ਫਸੇ ਹੋਏ ਨੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਕੀ ਕਿਹਾ ਇਹਨਾਂ ਨੇ ਉਹਨਾਂ ਦੇ ਪਰਿਵਾਰਾਂ ਨੂੰ?
ਦੇਖੋ ਜੀ, ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਿਹੜੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਆ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਮੁਕੰਮਲ ਜਥੇਦਾਰ, ਉਹਨਾਂ ਦੇ ਵੱਲੋਂ ਲੰਘੇ ਕੱਲ੍ਹ ਅਜਨਾਲਾ ਦੇ ਪਿੰਡ ਗੱਗੋ ਮਾਹਲ ਦੇ ਵਿੱਚ ਤੇ ਧਰਮ ਪ੍ਰਚਾਰ ਲਹਿਰ ਦੀ ਸ਼ੁਰੂਆਤ ਕੀਤੀ ਗਈ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਧਰਮ ਪ੍ਰਚਾਰ ਲਹਿਰ ਦੇ ਤਹਿਤ ਅਸੀਂ ਜਵਾਨੀ ਨੂੰ ਨਸ਼ਿਆਂ ਵੱਲੋਂ ਮੋੜ ਕੇ ਤੇ ਮੁੱਖ ਧਾਰਾ ਦੇ ਵਿੱਚ ਲੈ ਕੇ ਆਵਾਂਗੇ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਅਸੀਂ ਛੇਤੀ ਤੋਂ ਛੇਤੀ ਇਹ ਚਾਹੁੰਦੇ ਆ ਕਿ ਜਵਾਨੀ ਸਿੱਖੀ ਦੇ ਨਾਲ ਜੁੜੇ ਤੇ ਸਿਧਾਂਤਾਂ ਦੇ ਮੁਤਾਬਕ ਚੱਲੇ। ਉਹਨਾਂ ਨੇ ਕਿਹਾ ਜੀ ਕਿ ਅੱਜ ਮੇਰੇ ਕੋਲੇ ਬਹੁਤ ਸਾਰੀਆਂ ਔਰਤਾਂ ਆਈਆਂ, ਉਹਨਾਂ ਦੇ ਵਿੱਚੋਂ ਕਈ ਔਰਤਾਂ ਨੇ ਕਿਹਾ ਜੀ ਕਿ ਮੇਰਾ ਪੁੱਤ, ਕਿਸੇ ਨੇ ਕਿਹਾ ਮੇਰਾ ਭਰਾ, ਕਿਸੇ ਨੇ ਕਿਹਾ ਮੇਰੇ ਘਰ ਵਾਲਾ ਨਸ਼ੇ ਦੇ ਕਰਕੇ ਆਪਣੀ ਜ਼ਿੰਦਗੀ ਵੀ ਗਾਲੀ ਬੈਠਾ, ਉਹਨਾਂ ਨੂੰ ਮੋੜ ਕੇ ਲਿਆਓ ਤੇ ਮੁੜ ਕੇ ਸਿੱਖੀ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾਵੇ। ਉਹਨਾਂ ਨੇ ਕਿਹਾ ਜੀ ਕਿ ਅਸੀਂ ਜਵਾਨੀ ਨੂੰ ਇਸ ਗੱਲ ਦੀ ਅਪੀਲ ਕਰਦੇ ਹਾਂ, ਜਵਾਨੀ ਦਾ ਨਸ਼ਾ ਛੁਡਵਾ ਕੇ ਤੇ ਸਿੱਖੀ ਨਾਲ ਜੁੜਨ ਦੇ ਵਾਸਤੇ ਉਹਨਾਂ ਨੂੰ ਪ੍ਰੇਰਨਾ ਦਿੰਦੇ ਹਾਂ। ਉਹਨਾਂ ਨੇ ਕਿਹਾ ਜੀ ਕਿ ਜਵਾਨੀ ਹੈ ਜਿਹੜੀ ਉਹ ਨਸ਼ੇ ਨੂੰ ਤਿਆਗ ਕੇ ਤੇ ਮੁੱਖ ਧਾਰਾ ਦੇ ਵਿੱਚ ਆਵੇ, ਪਾਠ ਕਰੇ, ਗੁਰਬਾਣੀ ਸਰਵਣ ਕਰੇ, ਸਿੱਖੀ ਸਿਧਾਂਤਾਂ ਮੁਤਾਬਕ ਜੀਵਨ ਜੀਵੇ, ਗੁਰਸਿੱਖ ਸਜੇ। ਸੋ ਉਹਨਾਂ ਨੇ ਕਿਹਾ ਜੀ ਸਮੇਂ ਦੀ ਲੋੜ ਇਹ ਆ। ਸੋ ਦੇਖੋ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਫੈਸਲਾ ਤੇ ਸੋਹਣਾ ਹੈਗਾ ਤੇ ਬਾਕੀ ਭਾਈ ਇਹਨਾਂ ਦੇ ਫੈਸਲੇ ਨੂੰ ਬੂਰ ਕਿੰਨਾ ਕੁ ਪੈਂਦਾ ਇਹ ਸਮਾਂ ਦੱਸੂਗਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ludhiana ਚੋਣ ਤੋਂ ਪਹਿਲਾਂ ਹੀ ਕਹਿੰਦੇ 6 ਅਧਿਆਪਕ ਜਿਹੜੇ ਉਹ ਸਸਪੈਂਡ ਕਰ ਦਿੱਤੇ ਗਏ ਨੇ ਜੀ, ਕਿਉਂ?
ਦੇਖੋ ਜੀ, ludhiana ਚੋਣ ਤੋਂ ਪਹਿਲਾਂ 6 ਅਧਿਆਪਕ ਇਸ ਕਰਕੇ ਸਸਪੈਂਡ ਕੀਤੇ ਗਏ, ਕਹਿੰਦੇ ਤੁਸੀਂ ਡਿਊਟੀ ਦੇ ਉੱਤੇ ਨਹੀਂ ਆਏ, ਕਹਿੰਦੇ ਤੁਸੀਂ ਡਿਊਟੀ ਦੀ ਤਨਦੇਹੀ ਨਾਲ ਪਾਲਣਾ ਨਹੀਂ ਕਰਦੇ। ਹਾਲਾਂਕਿ ਮੈਨੂੰ ਆਸ ਹੈ ਇਸ ਗੱਲ ਦੀ ਵੀ ਇਸ ਮੁੱਦੇ ਨੂੰ ਭਖਣ ਦਾ ਮੁੱਦਾ ਕਹਿਣ ਦਾ ਭਾਵ ਭਖਦੇ ਨੂੰ ਟਾਈਮ ਨਹੀਂ ਲੱਗੂਗਾ, ਕਿਉਂਕਿ ਦੇਖੋ ਲੋੜ ਤਾਂ ਇਸ ਵਕਤ ਇਸ ਗੱਲ ਦੀ ਆ ਵੀ ਭਾਈ ਅਧਿਆਪਕ ਸਿੱਖਿਆ ਦੀਆਂ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਣ, ਪਰ ਸਰਕਾਰਾਂ ਦੀਆਂ ਨੀਤੀਆਂ ਐਸੀਆਂ, ਸਰਕਾਰਾਂ ਕਹਿੰਦੀਆਂ ਵੀ ਚਲੋ ਸਿੱਖਿਆ ਸੁੱਖਿਆ ਦਾ ਕੰਮ ਤਾਂ ਚੱਲਦਾ ਹੀ ਰਹਿੰਦਾ, ਜਿਹੜਾ ਕੰਮ ਅਸੀਂ ਕਹਿੰਦੇ ਸਭ ਤੋਂ ਪਹਿਲਾਂ ਤੁਸੀਂ ਉਹ ਕਰਿਆ ਕਰੋ। ਉਸੇ ਤਹਿਤ ਹੀ ਮੇਰਾ ਖਿਆਲ ਆ ਵੀ ਸੂਬੇ ਦੀ ਸਰਕਾਰ ਨੇ ਹੁਣ ਇੱਕ ਵਾਰ ਫੇਰ ਫਸ ਜਾਣਾ। ਲੁਧਿਆਣੇ ਦੀ ਜ਼ਿਮਨੀ ਚੋਣ ਦਾ ਹਾਲੇ ਐਲਾਨ ਨਹੀਂ ਹੋਇਆ, ਤਰੀਕ ਦਾ ਐਲਾਨ ਨਹੀਂ ਹੋਇਆ, ਤੇ ਰੌਲਾ ਇਹ ਪੈ ਗਿਆ ਜੀ ਕਿ ਹੁਣ 6 ਅਧਿਆਪਕ ਸਸਪੈਂਡ ਕਰਤੇ ਆ। ਇਹ ਉਹ ਅਧਿਆਪਕ ਆ ਜਿਨ੍ਹਾਂ ਨੂੰ ਇਹ ਗੱਲ ਕਹੀ ਗਈ ਸੀ ਵੀ ਤੁਸੀਂ 12 ਤਰੀਕ ਤੱਕ ਆਪਣੀ ਡਿਊਟੀ ਜੁਆਇਨ ਕਰੋ ਚੋਣਾਂ ਦੇ ਲਈ, ਇਹਨਾਂ ਨੇ ਨਹੀਂ ਕੀਤੀ 15 ਤੱਕ ਵੀ ਡਿਊਟੀ ਜੁਆਇਨ, ਤੇ ਇਸ ਕਰਕੇ ਕਹਿੰਦੇ ਵੀ ਹੁਣ ਇਸ ਗੱਲ ਦਾ ਰੌਲਾ ਪੈ ਗਿਆ ਤੇ ਰੌਲਾ ਪੈ ਗਿਆ ਵੱਡੇ ਪੱਧਰ ਦੇ ਉੱਤੇ। ਤੇ ਹੁਣ ਪਤਾ ਲੱਗਾ ਕਿ ਇਹਨਾਂ ਨੂੰ ਸਿੱਖਿਆ ਵਿਭਾਗ ਦੇ ਵੱਲੋਂ ਸਸਪੈਂਡ ਕਰ ਦਿੱਤਾ ਗਿਆ ਵੀ ਤੁਸੀਂ ਡਿਊਟੀ ਦੇ ਉੱਤੇ ਹਾਜ਼ਰ ਨਹੀਂ ਹੋਏ ਤੇ ਤੁਸੀਂ ਵੇਲੇ ਸਿਰ ਸਾਰਾ ਕੁਝ ਕੀਤਾ ਨਹੀਂ। ਸੋ ਆਹ ਹਾਲਾਤ ਆ ਭਾਈ, ਪਰ ਹੈਰਾਨੀ ਹੁੰਦੀ ਹੈ ਇਸ ਗੱਲ ਦੇ ਉੱਤੇ ਵੀ ਭਾਈ ਅਧਿਆਪਕਾਂ ਦੇ ਕੋਲੋਂ ਗੈਰ ਸਿੱਖਿਅਕ ਕੰਮ ਕਿਵੇਂ ਲੈ ਜਾਂਦੇ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਸੜਕ ਤੇ ਰੀਲਾਂ ਬਣਾਉਣ ਦਾ ਰਿਵਾਜ ਅੱਜ ਕੱਲ੍ਹ ਵੱਧਦਾ ਹੀ ਜਾ ਰਿਹਾ ਹੈ। ਪਿੱਛੇ ਜਿਹੇ ਵੀ ਖਬਰ ਆਈ ਸੀ ਕਿ ਚੰਡੀਗੜ੍ਹ ਦੇ ਵਿੱਚੋਂ ਸੀ ਉਹ ਖਬਰ ਕਿ ਇੱਕ ਸ਼ਖਸ ਜਿਹੜਾ ਕਿ ਆਪ ਚੰਡੀਗੜ੍ਹ ਪੁਲਿਸ ਦਾ ਮੁਲਾਜ਼ਮ ਆ, ਉਹਦੀ ਘਰਵਾਲੀ ਤੇ ਉਹਦੀ ਜਿਹੜੀ ਭੈਣ ਹੈ ਉਹ ਰੀਲਾਂ ਬਣਾ ਰਹੇ ਸੀ ਜੀ ਸੜਕ ਦੇ ਉੱਪਰ ਖੜੇ। ਵੀਡੀਓ ਬਹੁਤ ਵੱਡੇ ਪੱਧਰ ਦੇ ਉੱਪਰ ਵਾਇਰਲ ਹੋਈ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਨਵੀਂ ਖਬਰ ਆ ਗਈ ਹੈ ਕਿ ਹੁਣ ਕਹਿੰਦੇ ਸੜਕ ਤੇ ਰੀਲਾਂ ਬਣਾਉਣ ਵਾਲੀਆਂ ਕੁੜੀਆਂ ਤੇ ਹੋਏਗੀ ਕਾਰਵਾਈ।
ਬਿਲਕੁਲ ਜੀ ਬਿਲਕੁਲ, ਸੜਕ ਦੇ ਉੱਤੇ ਰੀਲਾਂ ਬਣਾਉਣ ਵਾਲੀਆਂ ਕੁੜੀਆਂ ਦੇ ਉੱਤੇ ਕਹਿੰਦੇ ਜੀ ਹੁਣ ਕਾਰਵਾਈ ਹੋਊਗੀ ਤੇ ਇਹਦੇ ਲਈ ਕਹਿੰਦੇ ਜੀ ਕਿ ਹੁਣ ਪੂਰੀ ਪੂਰੀ ਤਿਆਰੀ ਖਿੱਚੀ ਜਾ ਰਹੀ ਹੈ। ਇਹ ਪਤਾ ਲੱਗਾ ਜੀ ਕਿ ਇਸ ਵੇਲੇ ਨਾ ਵੱਡੇ ਪੱਧਰ ਦੇ ਉੱਤੇ ਕਹਿੰਦੇ ਵੀ ਅਸੀਂ ਕਾਰਵਾਈ ਕਰਨੀ ਆ, ਤੇ ਇਹ ਵੀ ਗੱਲ ਕਹੀ ਗਈ ਆ ਵੀ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਆ, ਉਹ ਹਾਲਾਤ ਆ ਜਿਹੜੇ ਉਹ Punjab ਦੇ ਵਿੱਚ ਇਸ ਤਰੀਕੇ ਦੇ ਨਾਲ ਸਹੀ ਨਹੀਂ ਹੈਗੇ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਇਸ ਵੇਲੇ ਜਿਹੜੀਆਂ ਖਬਰਾਂ ਆ ਰਹੀਆਂ ਉਹ ਖਬਰਾਂ ਦੱਸਦੀਆਂ ਜੀ ਕਿ ਲੁਧਿਆਣੇ ਦੇ ਵਿੱਚ ਇੱਕ ਭੀੜ ਭਰੇ ਬਾਜ਼ਾਰ ਦੇ ਵਿੱਚ ਦੋ ਕੁੜੀਆਂ ਜਿਹੜੀਆਂ ਉਹ ਅੱਧ ਨੰਗੀਆਂ ਹੋ ਕੇ ਤੇ ਲੀੜੇ ਜਿਹੜੇ ਘਟਾਵੇ ਜੇ ਪਾ ਕੇ ਤੇ ਰੀਲਾਂ ਬਣਾਉਣ ਦੇ ਵਿੱਚ ਬਿਜ਼ੀ ਸੀਗੀਆਂ, ਤੇ ਪਤਾ ਲੱਗਾ ਜੀ ਕਿ ਇਹਨਾਂ ਕੁੜੀਆਂ ਦੇ ਵੱਲੋਂ ਤੇ ਟ੍ਰੈਫਿਕ ਦੇ ਵਿੱਚ ਵੀ ਵਿਘਨ ਪਾਇਆ ਗਿਆ, ਤੇ ਪਤਾ ਲੱਗਾ ਜੀ ਕਿ ਇਹਨਾਂ ਕੁੜੀਆਂ ਦੇ ਵੱਲੋਂ ਮਨ ਆਈਆਂ ਕੀਤੀਆਂ ਗਈਆਂ। ਇਹ ਇੰਸਟਾਗ੍ਰਾਮ ਦੀਆਂ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਆਪਦੇ ਫਰਜ਼ਾਂ ਨੂੰ ਭੁੱਲ ਗਈਆਂ। ਲੋਕਾਂ ਦੇ ਵੱਲੋਂ ਇਹਨਾਂ ਦੀ ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ ਵੀ ਆਹ ਦੇਖੋ ਜੀ ਇਹਨਾਂ ਨੇ ਕਿਵੇਂ ਸੜਕਾਂ ਦੇ ਉੱਤੇ ਗੰਦ ਪਾਇਆ। ਤੇ ਹੁਣ ਪਤਾ ਲੱਗਾ ਜੀ ਕਿ ਇਹਨਾਂ ਕੁੜੀਆਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਕਹਿੰਦੇ ਵੀ ਜਲਦ ਤੋਂ ਜਲਦ ਇਹਨਾਂ ਕੁੜੀਆਂ ਦੇ ਉੱਤੇ ਪੁਲਿਸ ਕਾਰਵਾਈ ਕਰੂਗੀ। ਤੇ ਵੇਹਨੇ ਭਾਈ, ਵੈਸੇ ਆਪਾਂ ਜਾਣਦੇ ਵੀ Punjab ਦੇ ਵਿੱਚ ਇਹੀ ਹਾਲਾਤ ਆ, ਆਹ ਕੁਝ ਹੁੰਦਾ ਰਹਿੰਦਾ। ਕੋਈ ਇੱਥੇ ਰੇਲਵੇ ਟਰੈਕ ਤੇ ਨੱਚੀ ਜਾਂਦਾ, ਕੋਈ ਧਾਰਮਿਕ ਥਾਂ ਦੀ ਪਰਿਕਰਮਾ 'ਚ ਨੱਚੀ ਜਾਂਦਾ, ਕੋਈ ਜਾ ਕੇ ਜੀ ਇੱਥੇ ਸੜਕ ਦੇ ਸੈਂਟਰ ਦੇ ਵਿੱਚ ਨੱਚੀ ਜਾਂਦਾ, ਕੋਈ ਹੱਥ ਛੱਡ ਕੇ ਸਟੰਟ ਕਰੀ ਜਾਂਦਾ, ਕੋਈ ਮੋਟਰਸਾਈਕਲ ਦੇ ਉੱਤੇ ਸਟੰਟ ਕਰੀ ਜਾਂਦਾ, ਕੋਈ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਥਾਰ ਨੂੰ ਖੇਤਾਂ ਦੇ ਵਿੱਚ ਭਜਾਈ ਫਿਰਦਾ। ਸੋ ਆਹ ਲੱਛਣ ਚੱਲੀ ਜਾਂਦੇ ਜੀ।
ਜੀ ਬਿਲਕੁਲ, ਤੇ ਇੱਕ ਹੋਰ ਖਬਰ ਔਰਤਾਂ ਦੇ ਨਾਲ ਜੁੜੀ ਹੋਈ ਟਹਿਣਾ ਸਾਹਿਬ ਸਾਹਮਣੇ ਆਈ ਹੈ। ਅੱਗੇ ਹੁੰਦਾ ਸੀ ਵੀ ਔਰਤਾਂ ਘਰ ਦੇ ਵਿੱਚ ਜਿਹੜੇ ਮਰਦ ਨੇ ਜੇਕਰ ਕੋਈ ਗਲਤ ਰਾਹ ਦੇ ਉੱਪਰ ਤੁਰ ਪੈਂਦਾ ਸੀ ਤਾਂ ਉਹਨੂੰ ਰੋਕਦੀਆਂ ਹੁੰਦੀਆਂ ਸੀ, ਪਰ ਅੱਜ ਕੱਲ੍ਹ ਤਾਂ ਮਾਹੌਲ ਹੀ ਹੋਰ ਤੁਰ ਪਿਆ। ਕਹਿੰਦੇ 400 ਤੋਂ ਵੱਧ ਔਰਤਾਂ ਜਿਹੜੀਆਂ ਨੇ ਉਹ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਉਹ ਫੜੀਆਂ ਗਈਆਂ ਨੇ Punjab ਦੇ ਵਿੱਚ ਜੀ।
ਬਿਲਕੁਲ ਜੀ ਬਿਲਕੁਲ, ਆਪਾਂ ਨਾ ਪਿਛਲੇ ਦਿਨੀ ਖਬਰ ਸਾਂਝੀ ਕੀਤੀ ਸੀ, ਸਾਰੇ ਮੀਡੀਆ ਨੇ ਸਾਂਝੀ ਕੀਤੀ ਵੀ ਅਮਨਦੀਪ ਕੌਰ ਨਾਂ ਦੀ ਇੱਕ ਪੁਲਿਸ ਮੁਲਾਜ਼ਮ ਜਿਹੜੀ ਕਿ ਸੀਨੀਅਰ ਕਾਂਸਟੇਬਲ ਸੀ, ਕਾਲੀ ਥਾਰ ਦੇ ਵਿੱਚ 17 ਗ੍ਰਾਮ ਤੋਂ ਵੱਧ ਚਿੱਟੇ ਸਮੇਤ ਗ੍ਰਿਫਤਾਰ ਕੀਤੀ ਸੀ। 3 ਵਾਰ ਉਹਦਾ ਪੁਲਿਸ ਰਿਮਾਂਡ ਲਿਆ, ਇਸ ਵੇਲੇ ਉਹ ਜੇਲ੍ਹ ਦੇ ਵਿੱਚ ਹੈ। ਉਸ ਬੀਬੀ ਦੀਆਂ ਖਬਰਾਂ ਤੋਂ ਬਾਅਦ ਇੱਕਦਮ ਚਰਚਾ ਚੱਲੀ ਤੇ ਹੁਣ ਉਹ ਬੀਬੀ ਜੇਲ੍ਹ ਦੇ ਵਿੱਚ ਤੇ ਕਦੇ ਉਹਦੀ ਖਬਰ ਨਹੀਂ ਆਈ। ਪਰ ਆਪਾਂ ਅੱਗੇ ਵੀ ਇੱਕ ਦਿਨ ਗੱਲ ਕਹੀ ਸੀ ਵੀ ਇਹ ਇੱਕ ਔਰਤ ਨਹੀਂ, ਇਹੋ ਜਿਹੀਆਂ ਬਹੁਤ ਸਾਰੀਆਂ ਅਮਨਦੀਪਾਂ ਹੋਰ ਵੀ ਆ, ਬੜੇ ਇਹੋ ਜਿਹੇ ਬੰਦੇ ਹੋਰ ਵੀ ਆ। ਅੱਜ Punjab ਦੀ ਪੁਲਿਸ ਨੇ ਆਪ ਹੀ ਗੱਲ ਕੀਤੀ, ਕਹਿੰਦੇ ਜੀ ਹੁਣ ਤੱਕ ਅਸੀਂ ਕੁਝ ਹਫ਼ਤਿਆਂ ਦੇ ਵਿੱਚ, ਪਿਛਲੇ ਕੁਝ ਹਫ਼ਤਿਆਂ 'ਚ 407 ਔਰਤਾਂ ਗ੍ਰਿਫਤਾਰ ਕੀਤੀਆਂ। ਇਹ ਉਹ ਔਰਤਾਂ ਜਿਹੜੀਆਂ Punjab ਦੇ ਵਿੱਚ ਨਸ਼ੇ ਦੀ ਤਸਕਰੀ ਦਾ ਕੰਮ ਕਰਦੀਆਂ, ਇਹਨਾਂ ਔਰਤਾਂ ਦੇ ਵੱਲੋਂ ਨਸ਼ੇ ਦੀ ਤਸਕਰੀ ਲਗਾਤਾਰ ਕੀਤੀ ਜਾ ਰਹੀ ਸੀ ਤੇ ਕਹਿੰਦੇ ਜੀ ਅਸੀਂ ਹੁਣ ਇਸ ਮਾਮਲੇ ਦੇ ਉੱਤੇ ਵੱਡੀ ਕਾਰਵਾਈ ਕੀਤੀ ਹੈ। ਹੁਣ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਬਣਦਾ, ਪਰ ਗੱਲ ਇਹ ਜੀ ਕਿ Punjab ਦੇ ਵਿੱਚ ਨਸ਼ੇ ਦੀ ਤਸਕਰੀ ਪਹਿਲਾਂ ਵੀ ਚੱਲਦੀ ਸੀ, ਨਸ਼ੇ ਦੀ ਤਸਕਰੀ ਅੱਜ ਵੀ ਚੱਲੀ ਜਾਂਦੀ ਹੈ। ਸੋ ਦੁੱਖ ਹੁੰਦਾ ਇਸ ਗੱਲ ਦੇ ਉੱਤੇ। ਤੇ ਇਹਦੇ ਵਿੱਚ ਹੁਸ਼ਿਆਰਪੁਰ ਦੀਆਂ ਕਹਿੰਦੇ ਵੀ 43 ਦੇ ਕਰੀਬ ਔਰਤਾਂ, Punjab ਦੇ ਸਾਰੇ ਜ਼ਿਲ੍ਹਿਆਂ ਦੀਆਂ, ਕਿਤੇ 20, ਕਦੇ 18, ਕਿਤੇ 5, ਕਿਤੇ 9, ਕਿਤੇ 13, ਕਿਤੇ 23, ਇਸ ਤਰੀਕੇ ਦੇ ਨਾਲ ਔਰਤਾਂ ਹੈਗੀਆਂ ਨਸ਼ੇ ਦੇ ਮਾਮਲੇ ਦੇ ਵਿੱਚ ਲਿਬੜੀਆਂ। ਤੇ Punjab ਤੋਂ ਇਲਾਵਾ ਹਰਿਆਣੇ ਦੀ ਗੱਲ ਕਰੀਏ, ਆਲੇ ਦੁਆਲੇ ਦੇ ਹੋਰ ਸੂਬਿਆਂ ਦੀ ਗੱਲ ਕਰੀਏ, ਉੱਥੋਂ ਦੀਆਂ ਵੀ ਔਰਤਾਂ ਨਸ਼ੇ ਦੇ ਮਾਮਲੇ 'ਚ ਲੱਗੀਆਂ ਪਈਆਂ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਕਣਕ ਪੱਕ ਗਈ, ਕਣਕ ਦੀ ਵਾਢੀ ਹੋ ਰਹੀ ਹੈ, ਪਰ ਖਬਰਾਂ ਜਿਹੜੀਆਂ ਹਰ ਸਾਲ ਜਿਵੇਂ ਦੀਆਂ ਆਉਂਦੀਆਂ ਨੇ ਉਵੇਂ ਦੀਆਂ ਹੀ ਆਉਣੀਆਂ ਫਿਰ ਤੋਂ ਸ਼ੁਰੂ ਹੋ ਗਈਆਂ। ਕਣਕ ਤੇ ਨਾੜ ਨੂੰ ਕਹਿੰਦੇ ਅੱਗ ਲੱਗੀ ਹੈ ਜੀ, ਕੀ ਕਾਰਨ ਹੈ ਅੱਗ ਦਾ?
ਦੇਖੋ, ਇਹ ਨਾ ਕੋਟ ਈਸੇ ਖਾਂ ਤੋਂ ਖਬਰ ਆਈ ਜੀ। ਕੋਟ ਈਸੇ ਖਾਂ ਦੇ ਵਿੱਚ ਪਤਾ ਲੱਗਾ ਜੀ ਕਿ ਅੱਗ ਲੱਗੀ ਆ ਕਣਕ ਨੂੰ, 2.5 ਏਕੜ ਦੇ ਕਰੀਬ ਕਣਕ ਸੜ ਕੇ ਸੁਆਹ ਹੋ ਗਈ, 2.5 ਏਕੜ ਦੇ ਕਰੀਬ ਹੀ ਨਾੜ ਆ। ਸੋ ਗੱਲ ਇਹ ਜੀ ਕਿ ਇੱਥੇ ਤਾਰਾਂ ਜਿਹੜੀਆਂ ਉਹਨਾਂ ਦੀ ਚੰਗਿਆੜੀ ਲੱਗ ਗਈ, ਤਾਰਾਂ ਦੇ ਵਿੱਚ ਕਹਿੰਦੇ ਵੀ ਸਪਾਰਕਿੰਗ ਹੋਈ ਆ ਤੇ ਹਵਾ ਚੱਲਦੀ ਆ, ਹਨੇਰੀ ਝੱਖੜ ਝੁੱਲਾ ਆਉਣ ਦੇ ਕਰਕੇ ਤੇ ਕਹਿੰਦੇ ਵੀ ਚੰਗਿਆੜੀ ਨਿਕਲੀ ਤੇ ਬਾਅਦ ਦੇ ਵਿੱਚ ਖੇਤ ਦੇ ਵਿੱਚ ਅੱਗ ਪੈ ਗਈ। ਲੋਕ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ, ਪਰ ਜਦੋਂ ਕਣਕ ਨੂੰ ਅੱਗ ਲੱਗਦੀ ਆ ਉਹ ਬਰੂਦ ਵਾਂਗੂ ਅੱਗੇ ਤੋਂ ਅੱਗੇ ਵੱਧਦੀ ਆ, ਫੇਰ ਇਹ ਰੁਕਦੀ ਨਹੀਂ ਅੱਗ। ਫੇਰ ਇਹਨੂੰ ਰੋਕਣ ਦੇ ਲਈ ਜਾਂ ਤਾਂ ਦੂਰ ਦੁਰਾਡੇ ਜਾ ਕੇ ਕਈ ਕਨਾਲ ਅੱਗੇ ਤੇ ਤੁਸੀਂ ਖੇਤ ਵਾਹੁਣਾ ਸ਼ੁਰੂ ਕਰ ਦਿਓ, ਤਵੀਆਂ ਮਾਰਨੀਆਂ ਸ਼ੁਰੂ ਕਰ ਦਿਓ, ਹਲਾਂ ਦੇ ਨਾਲ ਖੇਤ ਵਾਹੋ ਤਾਂ ਜੋ ਅੱਗ ਦਾ ਫਲੋ ਘਟ ਜੇ, ਤੇ ਜਾਂ ਫਿਰ ਭਾਈ ਤੁਹਾਡੇ ਕੋਲੇ ਪਾਣੀ ਹੋਣਾ ਚਾਹੀਦਾ ਤੇ ਪਾਣੀ ਦਾ ਪ੍ਰਬੰਧ ਖੇਤਾਂ ਦੇ ਵਿੱਚ ਇੰਨਾ ਹੁੰਦਾ ਨਹੀਂ, ਉੱਥੇ ਕਿਹੜਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜੀਆਂ। ਸੋ ਬਾਕੀ ਤਾਂ ਚਲੋ ਓੜ ਪੋੜ ਕੋਈ ਬਹੁਤੇ ਕੋਈ ਕਾਮਯਾਬ ਨਹੀਂ ਸਾਬਤ ਹੁੰਦੇ ਵੀ ਭਾਈ ਆਪਾਂ ਉੱਤੇ ਉਹਦੇ ਝਾਫੇ ਜੇ ਮਾਰੀ ਜਾਈਏ, ਉੱਤੇ ਕੋਈ ਹੋਰ ਚੀਜ਼ ਸੁੱਟੀ ਜਾਈਏ, ਇੱਦਾਂ ਸੰਬੰਧ ਨਹੀਂ ਹੁੰਦਾ ਗਾ ਇਸ ਗੱਲ ਦਾ ਤਰਕ ਦੇ ਨਾਲ। ਪਰ ਗੱਲ ਇਹ ਜੀ ਕਿ ਅੱਜ ਇੱਥੇ ਅੱਗ ਲੱਗੀ ਹੈ ਤੇ Punjab ਦੇ ਵਿੱਚ ਲਗਾਤਾਰ ਹਰ ਸਾਲ ਹੀ ਕਦੇ ਬੀੜੀ ਸਿਗਰਟ ਦੇ ਕਰਕੇ, ਕਦੇ ਕੰਬਾਈਨ ਦੀ ਚੰਗਿਆੜੀ ਦੇ ਕਰਕੇ, ਕਦੇ ਟਰਾਂਸਫਾਰਮਰ ਚੋਂ ਡਿੱਗੀ ਚੰਗਿਆੜੀ ਕਰਕੇ, ਕਦੇ ਤਾਰਾਂ ਦੀ ਚੰਗਿਆੜੀ ਦੇ ਕਰਕੇ ਇੱਦਾਂ ਅੱਗ ਲੱਗਦੀਆਂ। ਹਰ ਸਾਲ ਹੀ ਅਸੀਂ ਕੁਦਰਤ ਦੇ ਮੂਹਰੇ ਅਰਦਾਸ ਕਰਦੇ ਹਾਂ ਵੀ ਕਣਕ ਆ ਜਿਹੜੀ ਉਹ ਪੀਪੇ ਭਰ ਦੇਵੇ ਆਟੇ ਦੇ ਤੇ ਖੀਸੇ ਭਰ ਦੇਵੇ ਨੋਟਾਂ ਦੇ ਨਾਲ।
ਤੇ ਡਰਮ ਭਰ ਜਾਵੇ ਕਣਕ ਦੇ ਨਾਲ। ਪਰ ਗੱਲ ਇਹ ਜੀ ਕਿ ਐਤਕੀ ਵੀ ਤੇ ਪਿਛਲੇ ਸਾਲਾਂ ਦੇ ਵਿੱਚ ਵੀ ਅੱਗ ਲਗਾਤਾਰ ਲੱਗੀ ਜਾਂਦੀ ਹੈ ਤੇ ਕਿਸਾਨ ਦੇ ਸੁਪਨੇ ਮੱਚੀ ਜਾਂਦੇ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਇੱਕ ਪਾਸੇ ਤਾਂ ਅੱਗ ਲੱਗਣ ਦੀਆਂ ਘਟਨਾਵਾਂ, ਇਹਦੇ ਨਾਲ ਸੁਪਨੇ ਮੱਚ ਰਹੇ ਨੇ, ਦੂਸਰੇ ਪਾਸੇ ਕੁਦਰਤ ਵੀ ਥੋੜੀ ਜਿਹੀ ਕਹਿਰਵਾਨ ਹੁੰਦੀ ਹੋਈ ਨਜ਼ਰ ਆ ਰਹੀ ਹੈ। Punjab ਦੇ ਵਿੱਚ ਕਈ ਥਾਵਾਂ ਦੇ ਉੱਪਰ ਕਹਿੰਦੇ ਗੜੇ ਵੀ ਪਏ ਨੇ ਤੇ 2 ਦਿਨ ਮੀਂਹ ਪੈਣ ਦੀ ਸੰਭਾਵਨਾ ਵੀ ਦੱਸੀ ਗਈ ਹੈ।
ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ 2 ਦਿਨ ਗੜੇ ਪੈਣ ਦੀ ਸੰਭਾਵਨਾ ਪ੍ਰਗਟਾਈ ਗਈ ਆ। Punjab ਦੇ ਵਿੱਚ ਕਹਿੰਦੇ ਵੀ ਮੀਂਹ ਪੈਣ ਦੀ ਪੂਰੀ ਪੂਰੀ ਸੰਭਾਵਨਾ ਹੈਗੀ ਆ। ਹੋਰ ਵੀ ਲੰਘੇ 24 ਘੰਟਿਆਂ ਦੇ ਵਿੱਚ ਵੀ Punjab ਦੇ ਕਈ ਹਿੱਸਿਆਂ ਦੇ ਵਿੱਚ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾ ਚੱਲੀ ਹੈ, ਤੇਜ਼ ਹਵਾ ਚੱਲੀ ਆ। ਮੌਸਮ ਵਿਭਾਗ ਨੇ ਅੰਦਾਜ਼ਾ ਇਹ ਪੇਸ਼ ਕੀਤਾ ਵੀ ਆਉਂਦੇ 48 ਘੰਟੇ ਦੇ ਵਿੱਚ ਕਈ ਥਾਵਾਂ ਤੇ ਹੋਰ ਕਣੀਆਂ ਪੈਣੀਆਂ, ਮੀਂਹ ਪੈਣ ਦੀ ਪੂਰੀ ਪੂਰੀ ਸੰਭਾਵਨਾ, ਬੱਦਲਵਾਈ ਦੀ ਪੂਰੀ ਪੂਰੀ ਸੰਭਾਵਨਾ। ਜੇਕਰ ਮੌਸਮ ਵਿਭਾਗ ਦਾ ਅੰਦਾਜ਼ਾ ਸਹੀ ਸਾਬਤ ਹੋਇਆ ਤਾਂ ਕਣਕ ਦੇ ਝਾੜ ਦੇ ਉੱਤੇ ਵੀ ਅਸਰ ਪਊਗਾ, ਜੇ ਮੀਂਹ ਪੈ ਗਿਆ ਤਾਂ ਵਾਢੀ ਦੇ ਉੱਤੇ ਵੀ ਅਸਰ ਪਊਗਾ, ਜੇ ਮੀਂਹ ਪੈ ਗਿਆ ਢੇਰੀਆਂ ਗਿੱਲੀਆਂ ਹੋਊਗੀਆਂ ਤਾਂ ਮੰਡੀ ਦੇ ਵਿੱਚ ਖਰੀਦਣ ਦੇ ਵੇਲੇ ਵੀ ਸਮੱਸਿਆ ਆਊਗੀ। ਸੋ ਕੁਦਰਤ ਦੇ ਮੂਹਰੇ ਅਰਦਾਸ ਹੀ ਕਰ ਸਕਦੇ ਵੀ ਭਾਈ ਹੁਣ ਇਹ ਸਾਰਾ ਕੁਝ ਨਾ ਹੋਵੇ ਜੀ, ਮੌਸਮ ਗਰਮ ਤੇ ਖੁਸ਼ਕ ਹੀ ਚੰਗਾ ਜੀ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ, ਦਿਲੀ ਸ਼ੁਕਰੀਆ।